Punjab ਦੇ ਵਿੱਚ ਸਰਕਾਰਾਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਲੋਕਾਂ ਨਾਲ ਵਾਅਦੇ ਤਾਂ ਕੀਤੇ ਜਾਂਦੇ ਹਨ, ਪਰ ਕਾਗਜ਼ਾਂ ਤੱਕ ਹੀ ਸੀਮਤ ਰਹਿ ਜਾਂਦੇ ਹਨ। ਫਿਰੋਜ਼ਪੁਰ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਨਸ਼ੇ ਵੇਚਣ ਦੇ ਆਰੋਪ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਝਗੜਾ ਹੋ ਗਿਆ। ਦੇਖੋ ਕੀ ਹੈ ਪੂਰਾ ਮਾਮਲਾ, ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਅੱਛਾ।
ਮੇਛਾ, ਕੀ ਕਰਦੇ ਹੋ ਤੁਸੀਂ?
ਅਸੀਂ ਗੈਸ ਏਜੰਸੀ 'ਚ ਕੰਮ ਕਰਦੇ, ਮਿਹਨਤ ਮਜ਼ਦੂਰੀ ਕਰਦੇ ਹਾਂ।
ਹਾਂ ਹਾਂ
ਇਹ ਚਿੱਟਾ ਵੇਚਦੇ ਨੇ।
ਹਾਂ ਹਾਂ।
ਚਿੱਟਾ ਵੇਚ ਕੇ ਚੌਂਕ ਦੇ ਵਿੱਚ ਹਿਸਾਬ ਲਾ ਕੇ ਇੱਥੇ ਨਾ ਖਲੋਵੋ, ਉੱਥੇ ਨਾ ਖਲੋਵੋ, ਨਜਾਇਜ਼ ਨੇ ਸੱਟਾਂ ਮਾਰਤੀਆਂ।
ਹੂੰ ਹੂੰ
ਕੋਈ ਉਹਦੇ ਮਗਰ ਬੋਲ ਲਈ ਜਿਹੜੀ ਐਂਟੀ ਪਾਰਟੀ ਹੈ।
ਹੂੰ ਹੂੰ
ਹੁਣ ਰਿਸ਼ਤੇਦਾਰ ਚਾਚਾ ਹੈ, ਕੋਈ ਬਾਬਾ ਹੈ।
ਇਹਨਾਂ ਨੇ ਮੁੱਦਾ ਚੱਕਿਆ ਕਿ ਸਮਾਨ ਬੰਦ ਕਰੋ, ਜਿਹੜੀ ਗੱਲ ਏ।
ਹੂੰ ਹੂੰ ਹਾਂ, ਤੁਸੀਂ ਕੀ ਕਿਹਾ ਸੀਗਾ?
ਸਮਾਨ ਬੰਦ ਕਰੋ। ਅਸੀਂ ਤਾਂ ਕੁਛ ਵੀ ਨਹੀਂ ਆਖਿਆ। ਅਸੀਂ ਆਖਿਆ ਵੀ ਤੁਹਾਡੀ ਲੜਾਈ ਇਕੱਲੇ ਨਾਲ ਇਕੱਲਾ, ਜਿਵੇਂ ਮਰਜ਼ੀ ਤੁਸੀਂ ਉਹਦੇ ਨਾਲ ਲੜੋ, ਸਾਡੇ ਨਾਲ ਤਾਂ ਤੇਰੀ ਲੜਾਈ ਨਹੀਂ।
ਹਾਂ ਹਾਂ।
ਅਗਲੇ ਘਰ ਦਾ ਬੰਦ ਕਰੋ ਜਿਹੜਾ ਜਿਹੜਾ ਵੇਚਦਾ।
ਇਹ ਲੜਾਈ ਚਿੱਟੇ ਨੂੰ ਲੈ ਕੇ ਹੋਈ ਸਾਰੀ?
ਸਾਡੀ ਤੇ ਲੜਾਈ ਚਿੱਟੇ ਦੀ ਹੋ ਗਈ ਹੋਈ ਹੈ।
ਚਿੱਟੇ ਨੂੰ ਲੈ ਕੇ।
ਹਾਂ, ਤੇ ਉਹਦਿਆਂ ਲੜੇ ਨਹੀਂ ਤੇ ਮੇਰੇ ਇਹਨਾਂ ਸੱਟਾਂ ਮਾਰਤੀਆਂ ਨੇ।
ਇਹ ਖਾਣ ਪੀਣ ਵਾਲੇ ਨੇ ਸਾਰੇ?
ਸਾਰੇ ਖਾਣ ਪੀਣ, ਟੀਕੇ ਵੀ ਲਾਉਂਦੇ ਨੇ ਜੀ।
ਟੀਕੇ ਵੀ ਲਾਉਂਦੇ ਨੇ। ਤੇ
ਸਾਰਿਆਂ ਦਾ ਕਰੈਕਟਰ ਖਰਾਬ ਹੀ ਹੈ ਜੀ, ਪਿਛਲਾ ਚੋਰੀਆਂ, ਡਕੈਤੀਆਂ, ਸਮਾਨ ਪਾਣੀ।
ਮੇਰਾ ਮੇਰਾ ਬਲੱਡ ਚੈੱਕ ਕਰ ਲਓ, ਮੈਂ ਟੀਕਾ ਲਾਉਂਦਾ ਵਾਂ।
ਹਾਂ ਹਾਂ। ਤੇਰੇ ਵੀ ਕੁੱਟਮਾਰ ਕੀਤੀ ਨੇ?
ਇਹਨਾਂ ਦਾ ਕਰੈਕਟਰ ਵੇਖ ਲਿਆ ਆ।
ਕੀ ਮਾਰਿਆ ਨੇ?
ਮੇਰੇ ਤੇ ਕੁੱਟ ਮਾਰੀ, ਕਿਰਪਾਨ, ਮੁਸਤੇ।
ਹਾਂ ਹਾਂ।
ਦੋ ਬੰਦੇ ਇਹਨੇ ਚਿੱਟੇ ਦੇ ਚੱਕਰ 'ਚ ਅੰਦਰ ਨੇ।
ਹਾਂ ਹਾਂ।
ਆਪੋ।
ਹਾਂ ਹਾਂ।
ਇਹ ਬਾਹਰ ਆਏ ਨੇ ਜੀ, ਹੁਣੀ ਆਏ ਨੇ ਇਸੇ ਚੱਕਰ 'ਚ।
ਤੇ ਕਿਵੇਂ ਵੇਖਦਾ ਉੱਥੇ ਚਿੱਟਾ?
ਖੂਬ।
ਫੁੱਲ?
ਫੁੱਲ।
ਤੇ ਪੁਲਿਸ ਕੁਝ ਨਹੀਂ ਕਹਿੰਦੀ?
ਪੁਲਿਸ ਨੂੰ ਪੈਸੇ ਪੂਸੇ ਦੇ ਦਿੰਦੇ ਨੇ, ਪੁਲਿਸ ਵੀ ਵੇਖਾਂ ਸਕਦੇ ਨੇ।
ਕੋਈ ਫੜਦੇ ਹੀ ਨਹੀਂ ਕਿਸੇ ਨੂੰ। ਸ਼ਰੇਆਮ ਹੀ ਵਿਕਦਾ।
ਫਿਰ ਕਿੱਥੇ?
ਕਿਸ ਤਰ੍ਹਾਂ ਘਰ ਘਰ, ਕਿਸ ਤਰ੍ਹਾਂ ਘਰ ਘਰ ਚ ਹੀ?
ਫੋਨ ਕਰ ਦਿੰਦੇ ਨੇ, ਰਸਤੇ 'ਚ ਆ ਕੇ ਫੜਾ ਜਾਂਦੇ ਨੇ।
ਹੂੰ ਹੂੰ ਹੂੰ
ਆਪ ਖੂਬ ਪੀਂਦੇ ਨੇ।
ਹੂੰ ਹੂੰ। ਹੁਣ ਰੋਕਿਆ ਤੁਸੀਂ ਉਹਨਾਂ ਨੂੰ, ਮਨਾ ਕੀਤਾ ਤਾਂ ਕੁੱਟਿਆ ਨੇ?
ਬਸ ਇਹੀ ਵੀ ਮੈਂ ਕਿਹਾ ਜਿਹੜੀ ਤੇ ਤੁਹਾਡੀ ਲੜਾਈ ਅਗਲੇ ਘਰ ਨੂੰ ਰੋਕੋ, ਤੁਸੀਂ ਕਹਿੰਦੇ ਦੂਜੇ ਨੂੰ ਰੋਕੋ, ਅਸੀਂ ਕਿਸੇ ਘਰ ਨੂੰ ਕਿਵੇਂ ਰੋਕ ਸਕਦੇ ਹਾਂ?
ਹੂੰ ਹੂੰ ਹੂੰ
ਮੈਂ ਕਿਹਾ ਲੜਾਈ ਤੁਹਾਡੀ ਇਕੱਲੇ ਨਾਲ ਇਕੱਲਾ।
ਹੂੰ ਹੂੰ
ਇੱਥੋਂ 10 ਜਣੇ ਮੇਰੇ ਗਲ ਪੈ ਗਏ, ਕਿਰਪਾਨ ਸੀ, ਕਾਪੇ ਸੀ।
ਹੂੰ ਹੂੰ। ਹਮਲਾ ਕੀਤਾ ਨੇ?
ਹਮਲਾ ਕੀਤਾ।
ਇਕੱਲੇ ਜਣੇ ਤੇ?
ਇਕੱਲੇ ਜਣੇ ਤੇ।
ਤੇ ਤੇਰੇ ਤੇ ਵੀ ਆਰੋਪ ਲਗਾਉਂਦੇ ਨੇ, ਕਹਿੰਦੇ ਚਿੱਟਾ ਵੀ ਵੇਚਦਾ।
ਚਿੱਟਾ ਤੁਸੀਂ ਮੈਡੀਕਲ ਵੇਖ, ਜਿਹੜਾ ਪੀਂਦਾ ਨਹੀਂ ਉਹ ਮੈਡੀਕਲ ਕਿਵੇਂ ਕਰਕੇ ਮੈਡੀਕਲ ਚੈੱਕ ਕਰੂ?
ਹਾਂ ਹਾਂ। ਤੇ ਹੂੰ।
ਚਿੱਟਾ ਪੀਣਾ, ਚਿੱਟੀ ਗੋਲੀ ਖਾਈ ਦੀ।
ਝੂਠੇ ਆਰੋਪ ਲਗਾਉਂਦੇ। ਹੂੰ ਹੂੰ ਹੂੰ। ਨਾਮ ਕੀ ਤੁਹਾਡਾ?
ਸਰ, ਸੂਰਜ ਨਾਮ, ਸੂਰਜ ਮੇਰਾ ਨਾਮ ਹੈ ਜੀ।
ਹੈ? ਕੀ ਨਾਮ?
ਸੂਰਜ।
ਹੋਰ ਜੀ, ਕਿੱਥੋਂ ਦੇ ਰਹਿਣ ਵਾਲੇ?
ਬਸਤੀ ਖਾਨੂਵਾਲੀ ਦੇ ਰਹਿਣ ਵਾਲੇ ਹਾਂ ਜੀ।
ਕੁੱਟਮਾਰ ਕਿਉਂ ਹੋਈ ਤੇਰੇ ਨਾਲ?
ਕੁੱਟਮਾਰ ਸਰ, ਬਸ ਗੱਲਾਂ ਗੱਲਾਂ ਵਿੱਚ ਹੋ ਗਈ, ਚਿੱਟਾ ਵੇਚਦੇ ਨੇ।
ਕੀ ਮਾਮੂਲੀ ਗੱਲ ਹੋਈ ਕਿ ਕੀ ਕਾਰਨ ਹੋਇਆ?
ਨੋਰਮਲ ਹੀ ਗੱਲ ਹੋਈ ਜੀ।
ਹੂੰ ਹੂੰ
ਧੱਕਾ ਕਰਦੇ ਨੇ, ਚਿੱਟਾ ਵੇਚਦੇ ਨੇ।
ਘਰੇ ਆ ਕੇ ਕੁੱਟਿਆ ਨੇ?
ਹਾਂਜੀ, ਪਹਿਲਾਂ ਕਾਫੀ ਜਣੇ ਸੀ, ਅਸੀਂ ਵੀ, ਚਾਚੇ ਰੀ ਇੱਧਰ ਨੂੰ ਇੱਧਰ ਉੱਧਰ ਨੂੰ।
ਹੈਂ? ਕੌਣ ਕੌਣ ਲੋਕ ਸੀ ਕੁੱਟਣ ਵਾਲੇ?
ਕੁੱਟਣ ਵਾਲੇ ਜੀ, ਉਹ ਇੱਕ ਅੰਦਰ ਪਿਆ ਹੋਇਆ, ਉਹ ਵੀ ਚਿੱਟਾ ਵੇਚਦਾ ਹੈ।
ਹਾਂ, ਹੋਰ ਕੌਣ? ਹੋਰ ਕੌਣ ਸੀ?
ਇੱਕ ਦੋ ਹੈਡ ਹੈਗੇ ਨੇ ਜੀ, ਦੋ ਤਿੰਨ ਉਹਨਾਂ ਨੇ ਲੌਂਡੇ ਛੱਡੇ ਹੋਏ ਨੇ, ਉਹ ਸਾਡੇ ਨਾਲ ਹੱਥੋਂ ਪਾਈ ਕੀਤੀ ਉਹਨਾਂ ਨੇ।
ਹੂੰ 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 ਹੂੰ
ਹੱਥੋਂ ਪਾਈ ਕਰਨ ਦੇ ਬਾਵਜੂਦ ਫਿਰ ਉਹਨਾਂ ਨੇ ਸੰਦ ਕਿਰਪਾਨਾਂ ਲਿਆਂਦੀਆਂ,
ਹੂੰ ਹੂੰ।
ਸਾਡੇ ਧੱਕੇ ਨਾਲ ਸਿਰ ਵਿੱਚ ਸੱਟਾਂ ਮਾਰੀਆਂ।
ਕੁੱਟਮਾਰ ਹੋਈ? ਕਿੰਨੇ ਜਣੇ ਜ਼ਖਮੀ ਹੋਏ?
ਹਾਂਜੀ,
ਕਿੰਨੇ ਜਣੇ ਜ਼ਖਮੀ ਹੋਏ?
ਇਹ ਕਹਿੰਦੇ ਵੀ ਆ
ਦੋ ਜਣੇ?
ਹਾਂਜੀ, ਦੋ ਜਣੇ ਸਾਨੂੰ ਕੁੱਟਮਾਰ ਕੀਤੀ ਹੈ ਜੀ।
ਕੀ ਨਾਮ ਕੀ ਹੈ ਤੁਹਾਡਾ?
ਸਕਦਾ। ਮੇਰਾ ਨਾਮ ਭੋਲੀ ਹੈ।
ਭੋਲੀ, ਕਿੱਥੇ ਰਹਿੰਦੇ ਹੋ?
ਮੇਰਾ ਪੁੱਤਰ ਮਸਾਂ ਬਚਿਆ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਖਾਨੂ ਵਾਲੀ ਬਸਤੀ ਰਹਿੰਦੇ ਹਾਂ।
ਹੈਂ,
ਅਗਲੇ ਆਂਦੇ ਨੇ ਅਸੀਂ ਨਸ਼ਾ ਵੇਚਾਂਗੇ, ਸਾਨੂੰ ਕੋਈ ਰੋਕ ਨਹੀਂ ਸਕਦਾ। ਅਸੀਂ ਮਹੀਨੇ ਦਿੰਦੇ, ਹਫ਼ਤੇ ਦਿੰਦੇ ਆ।
ਕਿਸ ਤਰ੍ਹਾਂ ਕਿਸ ਤਰ੍ਹਾਂ ਚਿੱਟਾ ਵੇਚਦਾ?
ਮੇਰਾ ਮੁੰਡਾ ਮਸਾਂ ਅਸੀਂ ਕਿਰਪਾਨ ਵਿੱਚੋਂ ਬਚਾਇਆ।
ਹੂੰ ਹੂੰ।
ਉਹੀ ਕਿਰਪਾਨ ਖੋਹ ਕੇ ਇਹਨੇ ਇੱਕ ਦੂਜੇ ਦੇ ਮਾਰੀ ਹੈ।
ਨਹੀਂ, ਚਿੱਟਾ ਕਿਸ ਤਰ੍ਹਾਂ ਵੇਚਦਾ?
ਚਿੱਟਾ ਜਿਵੇਂ ਤੁਸੀਂ ਹੁਣ
ਖੁੱਲਾ ਵਿਕੀ ਜਾਂਦਾ।
ਹਾਂ
ਇਹ ਕਾਨੂੰਨ ਦਾ ਹੱਕ ਬਣਦਾ ਲੱਭਣ ਦਾ।
ਹਾਂ ਹਾਂ
ਚਿੱਟਾ ਲੈਣ ਵਾਲਿਆਂ ਨੂੰ ਫੜਨਗੇ ਤਾਂ ਚਿੱਟਾ ਚੱਕਣਗੇ।
ਹਾਂ
ਵੀ ਅਸੀਂ ਕਿੱਥੋਂ ਲਿਆ?
ਸਿੱਧਾ ਕੋ ਉੱਥੇ ਕਰੈਕਟਰ ਚੈੱਕ ਕਰੋ ਕਿਹੜੇ ਵੇਚਦੇ ਨੇ।
ਹਾਂ ਹਾਂ
ਤੁਸੀਂ ਫੜੋਗੇ ਤੇ ਫੇਰ ਹੀ ਦੱਸਣਗੇ ਅਗਲੇ।
ਸਿੱਧਾ ਚੈੱਕ ਕਰੋ। ਮੈਂ ਨਾ ਨਹੀਂ ਭੈਣ,
ਹਾਂ ਹਾਂ।
ਅਸੀਂ ਨਾ ਨਹੀਂ ਲੈਣਾ, ਤੁਸੀਂ ਕੋਸ਼ਿਸ਼ ਕਰੋ, ਫੜੋ।
ਤੂੰ ਭੈਣ ਸਾਡੀ, ਮੈਂ ਫੜਨਾ
ਸ਼ਰੇਆਮ ਹੀ ਇਹ ਚਿੱਟੇ ਕਰਕੇ ਲੜਾਈ ਹੋਈ?
ਸ਼ਰੇਆਮ ਵੇਚਦਾ। ਚਿੱਟੇ ਕਰਕੇ ਹੀ ਹੁੰਦੀ ਲੜਾਈ।
ਇਹਨੂੰ ਆ ਮੇਰਾ
ਲੜਾਈ
ਅਗਲੇ ਆਂਦੇ ਹੀ ਵੇਚਾਂਗੇ, ਸਾਨੂੰ ਕੋਈ ਨਹੀਂ ਰੋਕ
ਚਾਚਾ ਭਰਾ ਜਿਹੜਾ, ਤੂੰ ਭੈਣ ਤੈਨੂੰ ਗਲਤ ਕਰ ਦੇਣਾ।
ਉਹ ਕਹਿੰਦੇ ਵੇਚਾਂਗੇ ਅਸੀਂ।
ਸਕਦਾ।
ਹੂੰ
ਹੋਰ ਹੋਰ ਬਹੁਤ ਜ਼ਿੰਦਗੀ ਧੱਕਾ ਚੱਲਦਾ ਪਿਆ ਸਾਡੀ ਬਸਤੀ।
ਕਰਦੇ ਕੋਈ ਨਹੀਂ। ਜੇ ਪੁਲਿਸ ਪ੍ਰਸ਼ਾਸਨ ਬੰਦ ਕਰੇ
ਹੂੰ ਹੂੰ। ਕੀ ਨਾਮ ਹੈ ਤੁਹਾਡਾ?
ਚੱਲਦੀ ਦੇ ਵਿੱਚ। ਮੇਰਾ ਨਾਮ ਵਿਜੇ ਜੀ।
ਵਿਜੇ, ਕਿੱਥੋਂ ਦੇ ਰਹਿਣ ਵਾਲੇ ਹੋ?
ਬਸਤੀ ਖਾਨ ਵਾਲੀ।
ਤੇ ਕੀ ਹੋਇਆ ਜਿਹੜੀ ਲੜਾਈ ਦੋ ਪੱਖਾਂ ਦੀ ਹੋਈ? ਦੋ ਗੁੱਟ?
ਇਹ ਦੋਵੇਂ ਪਹਿਲਾਂ ਇੱਕ ਦੂਜੇ ਨੂੰ ਚਿੱਟਾ ਪੀਂਦੇ ਰਹਿਣ ਇਕੱਠੇ ਤੇ ਆਪਸ ਵਿੱਚ ਲੜ ਪਏ।
ਹੂੰ ਹੂੰ ਹੂੰ। ਚਿੱਟਾ ਪੀਂਦੇ ਪਏ?
ਹਾਂ, ਉਹ ਚਿੱਟੇ ਦੀ ਵਜ੍ਹਾ ਦੇ ਵਿੱਚ ਲੜਾਈ ਹੋਈ।
ਹੂੰ। ਫਿਰ ਪੁਲਿਸ ਨੂੰ ਕੋਈ ਇਤਲਾਹ ਦਿੱਤੀ ਸੀ ਇਹਦੇ ਬਾਰੇ?
ਪੁਲਿਸ ਨੂੰ ਇਤਲਾਹ ਦਿੱਤੀ, ਉਹ ਵਿਚਾਰੀ ਆਈ ਤੇ ਅੱਗੋਂ ਇਹ ਬੰਦੇ ਆਪਸ ਵਿੱਚ ਹੀ ਪੁਲਿਸ ਨੂੰ ਹੀ ਪੁੱਠਾ ਸਿੱਧਾ ਬੋਲਦੇ।
ਹੂੰ ਹੂੰ। ਅੱਛਾ, ਪੁਲਿਸ ਚਲੀ ਗਈ?
ਪੁਲਿਸ ਵਿਚਾਰੀ ਗਈ ਚਲੀ।
ਕਿਸੇ ਨੇ ਨਹੀਂ ਫੜਿਆ ਫੁੜਿਆ?
ਪੁਲਿਸ ਨੇ ਕਿਸੇ ਨੂੰ ਨਹੀਂ ਫੜਿਆ, ਇੱਕ ਨੂੰ ਫੜਿਆ ਸੀ ਤੇ ਉਹ ਛੱਡ ਦਿੱਤਾ ਗਿਆ ਸੀ।
ਕਿਸ ਹੂੰ ਹੂੰ। ਕਿ ਕਿਸ ਤਰ੍ਹਾਂ ਚਿੱਟਾ ਆ ਵੀ ਵਿਕਦਾ?
ਹਾਂ, ਆਮ ਹੀ ਬਸਤੀ ਖਾਨ ਵਾਲੇ ਦੇ ਵਿੱਚ ਚਿੱਟਾ ਵਿਕਦਾ।
ਹੂੰ ਹੂੰ। ਕੋਈ ਪੁਲਿਸ ਦੇ ਕੋਈ ਕਾਰਵਾਈ ਨਹੀਂ ਕਰਦੀ?
ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਚੱਲਦੀ।
ਕੋਈ ਕਾਰਵਾਈ ਨਹੀਂ?
ਨਾ ਨਾ।
ਕੀ ਹੋਣਾ, ਲੋੜ ਹੈਗੀ ਇਹਨਾਂ ਦੀ ਪੁਲਿਸ ਨੂੰ?
ਹਾਂਜੀ, ਪੁਲਿਸ ਦੀ ਲੋੜ ਹੋਈ ਤਾਂ ਤੇ ਬਸਤੀ 'ਚ ਗੰਦ ਪਿਆ ਪਿਆ, ਬੱਚੇ ਸਕੂਲ ਜਾਣ ਤੋਂ ਪਰੇਸ਼ਾਨ ਨੇ।
ਹੂੰ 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 ਹੂੰ। ਇਹ ਆਏ ਦਿਨ ਹੰਗਾਮਾ
ਆਏ ਦਿਨ ਕੋਈ ਨਾ ਕੋਈ ਪੰਗਾ ਪਿਆ ਹੀ ਰਹਿੰਦਾ ਜੀ ਬਸਤੀ।
ਚਿੱਟੇ ਵਾਲਾ ਦਾ।
ਹਾਂਜੀ।
ਠੀਕ। ਤੇ ਹੁਣ ਦੋ ਪੱਖ ਲੜੇ ਨੇ ਆਪਸ ਵਿੱਚ?
ਹਾਂ, ਦੋ।
ਕੀ ਚਲਾਇਆ ਕੀ ਨੇ ਆਪਸ ਵਿੱਚ?
ਹੈ?
ਕੀ ਚਲਾਇਆ ਨੇ ਆਪਸ ਵਿੱਚ?
ਇੱਟਾਂ ਰੋੜੇ ਹੀ ਸਿੱਧੇ।
ਕਿਰਪਾਨਾਂ ਵੀ ਚਲਾਈਆਂ ਨੇ?
ਨਾ ਨਾ, ਕਿਰਪਾਨ ਨਹੀਂ ਚੱਲੀ, ਇੱਟਾਂ ਰੋੜੇ ਹੀ ਨੇ।
ਇੱਟਾਂ ਰੋੜੇ। ਠੀਕ।